ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਹਮੇਸ਼ਾ ਕਹਿੰਦੇ ਨੇ ਵੀ ਜਿਹੜੀ ਚੀਜ਼ ਨੂੰ ਤੁਸੀਂ ਨੱਪਣ ਦੀ ਕੋਸ਼ਿਸ਼ ਕਰਦੇ ਹੋ, ਓਨੀ ਤੇਜ਼ੀ ਨਾਲ ਉਹ ਚੀਜ਼ ਬਾਹਰ ਆ ਕੇ ਲੋਕਾਂ 'ਚ ਆਉਂਦੀ ਹੈ। ਸੋ ਮੇਰਾ ਤੁਹਾਡੇ ਅੱਜ ਆਉਣ ਤੇ ਸਾਰਿਆਂ ਦਾ ਧੰਨਵਾਦ। ਔਰ ਮੈਂ ਤਾਂ ਆਪਣੇ ਭਰਾਵਾਂ ਨੂੰ ਕਹਾਂਗਾ ਵੀ ਸਾਨੂੰ ਘੰਟਾ ਦੋ ਘੰਟੇ ਲਾ ਲੈਣ ਦਿਓ, ਆਪਾਂ ਲੋੜਵੰਦਾਂ ਦੀ ਸੇਵਾ ਕਰ ਲਈਏ, ਤੁਸੀਂ ਨਾਲ ਬਹਿ ਜਾਓ, ਗਲਤ ਅਸੀਂ ਕੰਮ ਕਰਨਾ ਕੋਈ ਨਹੀਂ। ਤੇ ਜੇ ਅਸੀਂ ਕਿਸੇ ਗਰੀਬ ਆਪਣੀ ਭੈਣ ਮਾਂ ਉਹਨਾਂ ਦੇ ਕੋਈ ਹੈਲਥ ਕਾਰਡ ਬਣ ਜਾਣਗੇ, ਕੋਈ ਮਨਰੇਗਾ ਦੇ ਨੌਜਵਾਨਾਂ ਦੇ ਕਾਰਡ ਬਣ ਜਾਣਗੇ, ਤੇ ਕੋਈ ਮਾੜੀ ਗੱਲ ਨਹੀਂ ਕਰਨਾ। ਇਹ ਤੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਦੱਸਣ ਆਏ ਆ। ਤੇ ਇਹ ਵੀ ਆਪਣੇ ਲੋਕਾਂ ਨੂੰ ਆਗਾਹ ਕਰਨਾ ਆ ਵੀ ਇਹ ਨੀਲਾ ਕਾਰਡਾਂ ਦੀ ਗੱਲ ਕਰਦੇ ਨੇ, ਇਹ ਕੋਈ ਕਣਕ ਦੀ ਗੱਲ ਕਰਦੇ, ਉਹ ਸਾਰਾ ਕੁਝ ਸੈਂਟਰ ਗਵਰਨਮੈਂਟ ਦੇ ਰਹੀ ਹੈ, ਇਹਨਾਂ ਦਾ ਇੱਕ ਪੈਸੇ ਦਾ ਉਹਦੇ ਵਿੱਚ ਕੋਈ ਰੋਲ ਨਹੀਂ। ਤੋ ਮੈਂ ਤੁਹਾਡੇ ਆਇਆਂ ਤੇ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹ ਗੁਜ਼ਾਰਿਸ਼ ਕਰਨਾ ਆਪਣੇ ਅਫਸਰ ਸਾਹਿਬਾਨਾਂ ਨੂੰ ਵੀ ਜੇ ਸਾਨੂੰ ਇਹ ਕੋਈ ਮੌਕਾ ਦੇਣ, ਅਸੀਂ ਘੰਟਾ ਦੋ ਘੰਟੇ ਲੋਕਾਂ ਦਾ ਇੱਥੇ ਆਪਣਾ ਕੈਂਪ ਲਾ ਸਕੀਏ, ਤੇ ਇਹਨਾਂ ਦੇ ਧੰਨਵਾਦੀ ਹੋਵਾਂਗੇ। ਬਾਕੀ ਇਹਨਾਂ ਦੀ ਮਰਜ਼ੀ ਹੈ, ਇਹਨਾਂ ਨੂੰ ਜੋ ਹਦਾਇਤ ਹੈ ਜੇ ਉਹਨਾਂ ਨੇ ਉਸ ਮੁਤਾਬਕ ਚੱਲਣਾ ਤੇ ਸਾਨੂੰ ਤਾਂ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਹਰ ਚੀਜ਼ ਦੀ ਸਾਹਮਣਾ ਕਰਨ ਲਈ ਤਿਆਰ ਹਾਂ। ਬਹੁਤ ਬਹੁਤ ਧੰਨਵਾਦ ਔਰ ਇੱਕ ਵਾਰ ਆਈ ਹੋਈ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਜੈਕਾਰੇ ਛੱਡਦਾ, ਉਸ ਜੈਕਾਰੇ ਦਾ ਤੁਸੀਂ ਪੂਰਾ ਸਾਰਿਆਂ ਨੇ ਸਾਥ ਦੇਣਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਅੱਜ ਮੈਂ ਤੁਹਾਡਾ ਸਾਰਿਆਂ ਦਾ ਆਪਣੇ ਜੱਦੀ ਪਿੰਡ ਲਾਲਪੁਰ ਪਹੁੰਚਣ ਤੇ, ਖਾਸ ਕਰਕੇ ਮੇਰੇ ਵੱਡੇ ਭਰਾ, ਸਾਡੇ ਪਾਰਟੀ ਦੇ ਸੀਨੀਅਰ ਲੀਡਰ ਬਾਜਵਾ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ, ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਅੱਜ ਸਰਕਾਰ ਦਾ ਜਿਹੜਾ ਇਹ ਜ਼ੁਲਮ ਆ ਸਾਹਮਣੇ ਦੇਖ ਲਓ, ਆ ਐਂ ਲੱਗਣ ਡਿਆ ਜਿਹਦਾ ਚੁਰਾਸੀ ਪਚਾਸੀ ਚੁਰਾਸੀ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਪੁਲਿਸ ਵਾਲੇ ਜਿਹੜੇ ਆ ਉਹ ਨਾਕੇ ਲਾਉਂਦੇ ਹੁੰਦੇ ਸੀ। ਤੇ ਸਾਹਮਣੇ ਕੌਣ ਖੜੇ ਨੇ? ਬਾਜਵਾ ਸਾਹਿਬ ਵਰਗੀ ਸ਼ਖਸੀਅਤ, ਜਿਹੜੇ ਅਸੀਂ ਜਦੋਂ ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਤੇ ਇਹਨਾਂ ਦੇ ਨਾਮ ਨੂੰ ਲੋਕ ਸਾਨੂੰ ਪੁੱਛਦੇ ਨੇ। ਤੇ ਇੱਥੇ ਸਾਹਮਣੇ ਬਾਜਵਾ ਸਾਹਿਬ ਉਹ ਸ਼ਖਸੀਅਤਾਂ ਖੜੀਆਂ ਜਿਹੜੀਆਂ ਪਿੰਡਾਂ ਦੇ ਪੰਚ, ਸਰਪੰਚ ਤੇ ਮੋਹਤਬਾਰ ਬੰਦੇ ਨੇ, ਤੇ ਪੁਲਿਸ ਦੀ ਛਾਉਣੀ ਬਣਾਤੀ ਹੈ। ਸਵੇਰ ਦਾ ਮੈਨੂੰ ਦੇ ਟੈਲੀਫੋਨ ਤੇ ਟੈਲੀਫੋਨ ਜੀ, ਇੰਨੇ ਪੁਲਿਸ ਵਾਲੇ ਆ ਗਏ, ਗੱਡੀਆਂ ਆ ਗਈਆਂ ਜੀ, ਤੁਹਾਨੂੰ ਅਰੈਸਟ ਕਰਨ ਦੀ, ਆਹ ਕਰਨ ਆ ਗਿਆ, ਉਹ ਕਰਨ ਆ ਗਿਆ। ਮੈਂ ਤੇ ਹੈਰਾਨ ਆ ਬਈ ਪੰਜਾਬ ਜਾ ਕਿਸ ਦਿਸ਼ਾ ਵੱਲ ਰਿਹਾ।
ਜੇ ਤੁਸੀਂ ਅਰੈਸਟ ਪਾਉਣੀ ਹੈ ਤੇ ਫਿਰ ਤੁਸੀਂ ਮਨੀਸ਼ ਸਿਸੋਦੀਆ ਦੀ ਪਾਓ, ਜਿਹੜਾ ਸ਼ਰੇਆਮ ਇਹ ਕਹਿੰਦਾ ਤੁਹਾਡੀ ਧਰਤੀ ਤੇ ਆ ਕੇ ਕਿ ਸਾਮ ਦਾਮ ਦੰਡ ਭੇਦ ਲਾ ਦਿਓ ਤੇ ਪੰਜਾਬ 'ਚ ਸਰਕਾਰ ਬਣਾਉਣੀ ਹੈ। ਹੁਣ ਇਹ ਇਹ ਕਦੀ ਉਹਦੇ ਖਿਲਾਫ ਕਦਮ ਨਹੀਂ ਚੱਕ ਸਕਦੇ। ਇਹ ਕਦਮ ਪਤਾ ਕਿਹਦੇ ਖਿਲਾਫ ਚੱਕਣਗੇ? ਇਹ ਕਦਮ ਚੱਕਣਗੇ ਉਹਨਾਂ ਸੇਵੇ ਸੇਵਾਦਾਰਾਂ ਦੇ। ਬਾਜਵਾ ਸਾਹਿਬ, ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ ਸਰ, ਧੰਨਵਾਦ ਹੈ ਤੁਹਾਡਾ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਕਿ ਪੰਜਾਬ ਦੇ ਵਿੱਚ ਇੱਕ ਮਾਫੀਆ ਨੂੰ ਖਤਮ ਕੀਤਾ। ਮਾਫੀਆ ਕਿਹੜਾ? ਇੱਕ ਸਾਡੀਆਂ ਸੇਵਾਵਾਂ ਗਿਆਰਾਂ ਸਾਲ ਤੋਂ ਜਦੋਂ ਦੀ ਸੈਂਟਰ ਦੀ ਸਰਕਾਰ ਬਣੀਆਂ ਲੋਕਾਂ ਦੇ ਲਈ ਖੜੀਆਂ, ਪਰ ਮੁਫਤ ਨਹੀਂ ਕਿਸੇ ਵੀ ਸਰਕਾਰ ਨੇ ਬਣਾਏ। ਕਦੀ ਸਰ ਪਿੰਡਾਂ 'ਚ ਜਾ ਕੇ ਸੱਠ ਰੁਪਏ ਲੈਂਦੇ ਰਹੇ, ਲੈਂਦੇ ਰਹੇ ਕਿ ਨਹੀਂ ਲੈਂਦੇ ਰਹੇ ਜੀ? ਲੈਂਦੇ ਰਹੇ। ਅੱਸੀ ਰੁਪਏ ਲੈਂਦੇ ਰਹੇ, ਸੌ ਰੁਪਇਆ ਲੈਂਦੇ ਰਹੇ। ਤੁਹਾਡਾ ਧੰਨਵਾਦ ਹੈ ਸਰ, ਤੁਸੀਂ ਜਿਹੜੀ ਮੀਟਿੰਗਾਂ ਦਿੱਲੀ ਕਰਕੇ ਸੈਂਟਰ ਦੀ ਸਰਕਾਰ ਨੂੰ ਅਵਗਤ ਕੀਤਾ ਔਰ ਸਾਡੇ ਲਈ ਡਾਇਰੈਕਸ਼ਨ ਲੈ ਕੇ ਆਏ ਕਿ ਅਸਲ 'ਚ ਸਰਕਾਰ ਨੂੰ ਲੋਕਾਂ ਦੇ ਦੁਆਰ 'ਚ ਲੈ ਕੇ ਜਾਓ। ਤੁਸੀਂ ਸਾਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਜਿਹੜੀਆਂ ਲੋਕਾਂ ਦੀਆਂ ਸੇਵਾਵਾਂ ਆ ਉਹ ਲੋਕਾਂ ਦੇ ਦਰਾਂ ਤੱਕ ਪਹੁੰਚਾਉਣੀਆਂ ਜਾਓ। ਇਸੇ ਚੀਜ਼ ਦਾ ਦੁੱਖ ਹੈ ਨਾ। ਔਰ ਸਰ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਸੁਣਾਉਣਾ, ਇਹ ਮੇਰੇ ਖਿਆਲ ਨਾਲ ਸਾਡੇ ਨਹੀਂ ਬਾਕੀ ਵੀ ਬੜੇ ਜ਼ਿਲ੍ਹਿਆਂ ਦੇ ਵਿੱਚ ਹੋਈ ਹੁੰਦੀ। ਮੈਨੂੰ ਤੇ ਆਪਣਾ ਬਚਪਨ ਯਾਦ ਆ ਗਿਆ, ਇੱਕ ਮੁੰਡਾ ਸਾਡਾ ਦੋਸਤ ਹੁੰਦਾ ਸੀ, ਉਹਦਾ ਨਾਂ ਸੀ ਸੰਦੀਪ, ਤੇ ਨਲੀ ਉਹਦੀ ਵਗਦੀ ਰਹਿਣੀ ਤੇ ਉਹਨੂੰ ਮਜ਼ਾਕ 'ਚ ਅਸੀਂ ਕਈ ਵਾਰ ਸੀਂਡਲ ਵੀ ਕਹਿੰਦੇ ਹੁੰਦੇ ਸੀ। ਉਹਨੇ ਜਦੋਂ ਕ੍ਰਿਕਟ ਦਾ ਮੈਚ ਸ਼ੁਰੂ ਹੋਣਾ ਨਾ ਸਰ, ਉਹਨੂੰ ਗੇਂਦ ਘੱਟ ਨਜ਼ਰ ਆਉਣੀ, ਪਹਿਲੀ ਜਦੋਂ ਗੇਂਦ ਆਉਣੀ ਉਹਨੇ ਬੱਲਾ ਘੁਮਾਉਣਾ ਤੇ ਫਿਰ ਉਹ ਗੁੱਲੀਆਂ ਉੱਡ ਜਾਣੀਆਂ, ਫਿਰ ਉਹਨੇ ਰੋਂਡੀ ਪਿੱਟਣ ਲੱਗ ਪਿਆ। ਮੈਂ ਮੈਂ ਐ ਨਹੀਂ ਜੀ, ਐ ਨਹੀਂ ਜੀ, ਮੈਂ ਤਾਂ ਹਲੇ ਖੜਾ ਨਹੀਂ ਹੋਇਆ, ਮੇਰੀ ਤਾਂ ਹਲੇ ਲੱਤਾਂ ਨਹੀਂ ਸਿੱਧੀਆਂ ਹੋਈਆਂ, ਤੁਸੀਂ ਗੇਂਦ ਕਰਾਤੀਆਂ। ਸਾਡੇ ਐਮਐਲਏ ਨੇ ਵੀ ਇੱਥੇ ਸਰ ਇਦਾਂ ਹੀ ਕੈਂਪ ਲਾਏ। ਬੜਾ ਵਿਚਾਰੇ ਨੇ ਕੋਸ਼ਿਸ਼ ਕੀਤੀ ਭਾਰਤੀ ਜਨਤਾ ਪਾਰਟੀ ਦੀ ਸੇਵਾ ਨੂੰ ਦੇਖ ਕੇ ਵੀ ਮੈਂ ਵੀ ਇਹੋ ਜਿਹੇ ਕੈਂਪ ਲਾਵਾਂ, ਪਰ ਵਿਚਾਰਾ ਚਾਰ ਪੰਜ ਪੰਜ ਸੱਤ ਕੈਂਪ ਲਾ ਕੇ ਮੁੜ ਕੇ ਕਲੀਨ ਬੋਲਡ ਹੋ ਗਿਆ। ਤੇ ਫਿਰ ਉਹ ਜਿੱਦਾਂ ਮੈਨੂੰ ਹੁਣ ਸਿੰਡਲ ਯਾਦ ਆਉਂਦਾ, ਜਿੱਦਾਂ ਸਿੰਡਲ ਰੋਂਦਾ ਸੀ ਹੁਣ ਇਹ ਰੋਣ ਲੱਗ ਪਿਆ ਬਈ ਸਾਡੇ ਤੋਂ ਲੱਗੇ ਨਹੀਂ ਤੇ ਤੁਹਾਡੇ ਲੱਗਣਗੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਨਹੀਂ ਪਿਆਰ ਨਾਲ ਹੈਂਡਲ ਕਰ ਕੋਈ ਗੱਲ ਕਿਹੜੀ ਗੱਲ
ਮੁਰਦਾਬਾਦ।
ਨਹੀਂ ਨਹੀਂ, ਕਿਵੇਂ ਹੋ ਗਈ ਗੱਲ ਜੀ? ਨਹੀਂ ਨਹੀਂ, ਕਿਵੇਂ ਗੱਲ ਹੋ ਗਈ? ਨਾ ਨਾ ਨਾ, ਕਿਵੇਂ ਗੱਲ ਹੋ ਗਈ ਜੀ? ਨਾ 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 ਨਾ, ਤੁਸੀਂ ਸਾਨੂੰ ਸਾਡੀ ਗੱਲ ਦਾ ਜਵਾਬ ਦਿਓ। ਇਹ ਕੋਈ ਧੱਕਾਸ਼ਾਹੀ ਥੋੜਾ ਹੈਗੀ ਆ ਯਾਰ। ਤੁਸੀਂ ਗਲਤ ਸ਼ਬਦ ਕਿਉਂ ਵਰਤਦੇ ਹੋ? ਤੁਸੀਂ ਸਾਡੇ ਪਿੰਡ 'ਚ ਆ ਕੇ ਸਾਨੂੰ ਕਹਿੰਦੇ ਹੋ ਤੁਸੀਂ ਆਥੋਰਾਈਜ਼ ਨਹੀਂ, ਇਹ ਕਿਵੇਂ ਹੋ ਜਾਏਗਾ? ਹਾਂ, ਤੁਸੀਂ ਸਾਡੇ ਪਿੰਡ 'ਚ ਆ ਕੇ ਸਾਨੂੰ ਦਾਬਾ ਮਾਰਦੇ ਹੋ। ਬਾਹਰ ਕੀ ਹੋਊਗਾ ਜਾਂ ਪਿੰਡ ਦਾ ਕੰਮ ਹੋਊਗਾ? ਕੀ ਉਹਦੀ ਆਥੋਰਾਈਜੇਸ਼ਨ? ਤੁਸੀਂ ਮੇਰੀ ਗੱਲ ਸੁਣੋ, ਮੇਰੀ ਵੋਟ ਇੱਥੇ ਦੀ ਬਣੀ ਹੈ, ਮੇਰੀ ਵੋਟ ਇੱਥੇ ਬਣੀ, ਮੇਰਾ ਮਕਾਨ ਇੱਥੇ, ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਆਥੋਰਾਈਜ਼ ਨਹੀਂ? ਤੁਸੀਂ ਸਾਡੇ ਪਿੰਡ ਜਾ ਕੇ ਸਾਨੂੰ ਦੱਸੋਗੇ? ਇਹ ਕੀ ਗੱਲ ਹੋ ਗਈ? ਇਹ ਕੀ ਗੱਲ ਹੋ ਗਈ? ਤੁਸੀਂ ਸਾਡੇ ਦੇ ਪਿੰਡ ਦੇ ਵਿੱਚ ਆ ਕੇ ਸਾਨੂੰ ਤੁਸੀਂ ਉਂਗਲਾਂ ਚੱਕਣ ਨੇ, ਤੁਸੀਂ ਆਪਣਾ ਕੰਮ ਕਰਨਾ ਕਰੋ। ਹਾਂ, ਤੁਸੀਂ ਮੇਰੇ ਪਿੰਡ 'ਚ ਆ ਕੇ ਮੈਨੂੰ ਕਹਿੰਦੇ you are not authorised. ਤੁਸੀਂ ਦੱਸੋ ਆਥੋਰਾਈਜੇਸ਼ਨ ਦੀ ਕੀ ਲੋੜ ਹੈ? What is ਹਾਂ ਫਿਰ ਤੁਸੀਂ ਗੁਰਦੁਆਰਾ ਘੇਰੇ, ਨਾਲੇ ਤੁਸੀਂ ਆ ਕੇ ਕਹਿੰਦੇ ਆਥੋਰਾਈਜ਼ ਨਹੀਂ ਹੈਗੇ। ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕੇਲਾ ਚੋਰ ਮੁਰਦਾਬਾਦ, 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 ਕੇਲਾ ਚੋਰ ਮੁਰਦਾਬਾਦ, ਕੇਲਾ ਚੋਰ ਮੁਰਦਾਬਾਦ।